Dasuya ਦੇ ਦੋ ਨੌਜਵਾਨਾਂ ਦੀ America 'ਚ ਮਾਰੇ ਜਾਣ ਦੀ ਖਬਰ ਹੈ। ਜੀ ਹਾਂ, ਇਹ ਦੱਸਿਆ ਜਾ ਰਿਹਾ ਹੈ ਕਿ ਇੱਕੋ ਪਿੰਡ ਦੇ ਦੋਵੇਂ ਨੌਜਵਾਨ America 'ਚ ਟਰਾਲਾ ਚਲਾਉਣ ਦਾ ਕੰਮ ਕਰਦੇ ਸੀ ਅਤੇ ਇਸ ਦੌਰਾਨ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ। ਉੱਥੇ ਜਦੋਂ ਇਹਨਾਂ ਦੇ ਮਾਰੇ ਜਾਣ ਦੀ ਮੰਦਭਾਗੀ ਖਬਰ ਪਿੰਡ ਪਹੁੰਚੀ ਤਾਂ ਚਾਰੇ ਪਾਸੇ ਸੋਗ ਦੀ ਲਹਿਰ ਛਾ ਗਈ।
ਜੀ ਹਾਂ, ਵਿਦੇਸ਼ ਤੋਂ ਇੱਕ ਅਜਿਹੀ ਮੰਦਭਾਗੀ ਖਬਰ, ਇੱਕ ਅਜਿਹੀ ਘਟਨਾ, ਅਜਿਹੇ ਸੜਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਤੋਂ ਬਾਅਦ ਪੂਰਾ ਪੰਜਾਬ ਦਹਿਲ ਗਿਆ। ਜੀ ਹਾਂ, ਇਸ ਘਟਨਾ 'ਚ ਪੰਜਾਬ ਦੇ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਜੋ ਇੱਕੋ ਪਿੰਡ ਦੇ ਰਹਿਣ ਵਾਲੇ ਸਨ। ਦੋਹਾਂ ਦੀ ਉਮਰ ਵੀਹ ਤੋਂ ਤੇਈ ਸਾਲ ਦੇ ਵਿੱਚ ਦੱਸੀ ਜਾ ਰਹੀ ਹੈ। ਘਟਨਾ ਤੋਂ ਬਾਅਦ ਹੱਸਦੇ ਵਸਦੇ ਇਹਨਾਂ ਘਰਾਂ 'ਚ ਸੱਥਰ ਵਿਛ ਚੁੱਕੇ ਨੇ। ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਦੋਵੇਂ ਨੌਜਵਾਨ Hoshiarpur ਦੇ ਪਿੰਡ ਟੇਰਕਿਆਨਾ ਦੇ ਰਹਿਣ ਵਾਲੇ ਸਨ। ਦੋਵੇਂ ਕਰੀਬ ਦੋ ਕੁ ਸਾਲ ਪਹਿਲਾਂ ਚੰਗੇ ਭਵਿੱਖ ਦੇ ਲਈ ਅਮਰੀਕਾ ਗਏ ਸਨ, ਜਿੱਥੇ ਇਹ ਦੋਵੇਂ ਨੌਜਵਾਨ ਇਕੱਠੇ ਟਰਾਲਾ ਚਲਾਉਣ ਦਾ ਕੰਮ ਕਰਦੇ ਸਨ। ਦੱਸਿਆ ਜਾ ਰਿਹਾ ਕਿ ਦੋਵੇਂ ਨੌਜਵਾਨ ਆਪਣੇ ਟਰਾਲੇ ਤੇ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਵੱਲ ਨੂੰ ਜਾ ਰਹੇ ਸਨ ਤੇ ਇਸੇ ਦੌਰਾਨ ਅਚਾਨਕ ਗਲਤ ਸਾਈਡ ਤੋਂ ਡਿਵਾਈਡਰ ਟੱਪਦਾ ਹੋਇਆ ਇੱਕ ਟਰਾਲਾ ਨੌਜਵਾਨਾਂ ਦੇ ਟਰਾਲੇ 'ਚ ਆ ਵੱਜਿਆ। ਜਾਣਕਾਰੀ ਮੁਤਾਬਕ ਇਹ ਹਾਦਸਾ, ਇਹ ਟੱਕਰ ਇੰਨੀ ਭਿਆਨਕ ਸੀ ਕਿ ਤਕਰੀਬਨ ਛੇ ਘੰਟਿਆਂ ਬਾਅਦ ਨੌਜਵਾਨਾਂ ਨੂੰ ਟਰੱਕ 'ਚੋਂ ਬਾਹਰ ਕੱਢਿਆ ਜਾ ਸਕਿਆ। ਉਦੋਂ ਤੱਕ ਦੋਹਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਘਟਨਾ ਦੀ ਖਬਰ ਪਿੰਡ ਪਹੁੰਚਦਿਆਂ ਹੀ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਪਸਰ ਗਈ। ਜਾਣਕਾਰੀ ਮੁਤਾਬਕ ਹਾਦਸੇ 'ਚ ਮਰਨ ਵਾਲਿਆਂ 'ਚੋਂ ਇੱਕ ਨੌਜਵਾਨ ਦੀ ਪਛਾਣ ਸੁਖਜਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ? ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ ਦਸ ਕੁ ਵਜੇ ਨਾਲ।
ਕੀ ਗੱਲਬਾਤ ਕੀਤੀ?
ਕਹਿੰਦੇ ਡੈਡੀ ਪੈਸੇ ਪੂਸੇ ਦੀ ਨਹੀਂ ਲੋੜ, ਸਾਡੇ ਅਕਾਊਂਟ 'ਚ ਪੈਸੇ ਹੈਗੇ। ਦੋ ਸਾਲ ਹੋਏ ਗਏ ਨੂੰ, ਦੋ ਸਾਲਾਂ ਦੀ ਗਏ ਨੂੰ ਹੋਏ, ਟਰਾਲਾ ਚਲਾਉਂਦੇ।
ਦੋ ਕੁ ਸਾਲ ਹੋ ਗਏ। ਕੀ ਮੈਂ
ਹਾਂਜੀ, ਹੁਣ ਸਾਡੀ ਉਹ ਮਿਲ ਜੇ ਜੇ ਬੋਡੀ, ਡੈਡ ਬੋਡੀ ਜਿਹੜੀ ਇੱਥੇ ਪਹੁੰਚੇ ਤਾਂ ਵਧੀਆ ਗੱਲ ਹੈ।
ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹ ਆਣ ਕੇ ਟੱਪ ਕੇ ਤੇ ਇੱਧਰ ਨੂੰ ਟਰਾਲਾ ਆ ਗਿਆ, ਇਹ ਜਾ ਕੇ ਵਿੱਚ ਵੱਜੇ। ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, ਤਿੰਨ ਭੈਣਾਂ,
ਤਿੰਨ ਭੈਣਾਂ ਦਾ ਇਕਲੌਤਾ ਭਰਾ।
ਇਕਲੌਤਾ।
ਪਿਤਾ ਕੀ ਕੰਮ ਕਰਦੇ?
ਖੇਤੀ।
ਖੇਤੀ ਕਰਦੇ।
ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈੱਡ ਬੋਡੀ ਭਾਰਤ ਲਿਆਂਦੀ ਜਾਵੇ, ਇੱਕ ਕੋਈ ਬਣਦਾ ਬੁਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੇਵੇ।
ਹਾਦਸੇ 'ਚ ਮਰਨ ਵਾਲੇ ਦੂਜੇ ਨੌਜਵਾਨ ਦੀ ਪਛਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ, ਜੋ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਘਰ ਦੇ ਹਾਲਾਤ ਸੁਧਾਰਨ ਦੇ ਲਈ ਪਰਿਵਾਰ ਵੱਲੋਂ ਵਿਦੇਸ਼ ਭੇਜਿਆ ਗਿਆ ਸੀ।
ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ, ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾ ਟਕਰਾਇਆ, ਜਿਹਨਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ ਦੋ ਮੁ- ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ ਬਾਈ ਤੋਂ ਤੇਈ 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 ਸਾਲ ਦੇ ਵਿੱਚ ਸੀਗੇ। ਦੋਨੇ ਐਟ the spot ਮੌਕੇ ਤੇ ਹੀ ਦੋਨਾਂ ਦੀ ਡੈਥ ਹੋ ਗਈ। ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਪ- ਪ- ਲੱਗਾ ਫਿਕਰ ਵੀ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨੂੰ ਦੱਸਿਆ ਵੀ ਨਹੀਂ, he have no more, he has gone. ਡੇਢ ਸਾਲ ਹੋਇਆ ਜੀ। ਹਾਂਜੀ।
ਤੇ ਪੰਜਾਬ 'ਤੇ ਗੱਲ ਕਰੀਏ ਤੇ ਫਾਦਰ ਸਾਹਿਬ ਕੀ ਕਰਦੇ?
ਖੇਤੀਬਾੜੀ ਕਰਦੇ ਆ ਜੀ। ਹੁਣ ਇਹਨੂੰ ਬ- ਰੋਟੀ ਰੋਜੀ ਦੀ ਬਾਹਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਰਨ ਦੇ ਦਿਨ ਸੀਗੇ ਅਜੇ, ਤੇ ਜਿੰਨੇ ਕੁ ਪੈਸੇ ਲਾ ਕੇ ਭੇਜੇ ਉਹ ਵੀ ਨਹੀਂ ਉਤਰੇ ਸੀਗੇ ਅਜੇ। ਸਰਕਾਰ ਤੋਂ ਇਹੀ ਮੰਗ ਕਰਨੇ ਚਾਹੁੰਦੇ ਹਾਂ ਕਿ ਜੋ ਕਾਰਵਾਈ ਕਰਕੇ ਤੇ ਉਹਦੀ ਡੈੱਡ ਬੋਡੀ ਹੈ ਉਹਨਾਂ ਨੂੰ ਸੌਂਪੀ ਜਾਵੇ ਘਰਦਿਆਂ ਨੂੰ।
ਇਹ ਦੋਵੇਂ ਪੀੜਤ ਪਰਿਵਾਰ ਆਪਣੇ ਬੱਚਿਆਂ ਦੇ ਪੰਜਾਬ ਵਾਪਸ ਆਉਣ ਦੀ ਉਡੀਕ ਕਰ ਰਹੇ ਸਨ, ਪਰ ਇਸ ਵਿਚਾਲੇ ਸਾਹਮਣੇ ਆਈ ਇਸ ਮੰਦਭਾਗੀ ਖਬਰ ਨੇ ਇਹਨਾਂ ਪਰਿਵਾਰਾਂ ਨੂੰ ਉਜਾੜ ਕੇ ਰੱਖ ਦਿੱਤਾ। ਸ਼ਾਇਦ ਇਸ ਘਟਨਾ ਨੂੰ, ਇਸ ਜ਼ਖਮ ਨੂੰ, ਇਸ ਦਰਦ ਨੂੰ ਇਹ ਪਰਿਵਾਰ ਕਦੇ ਚਾਹ ਕੇ ਵੀ ਭੁਲਾ ਨਾ ਸਕਣਗੇ। ਫਿਲਹਾਲ ਇਹਨਾਂ ਪਰਿਵਾਰਾਂ ਵੱਲੋਂ ਸਰਕਾਰ ਤੋਂ ਉਹਨਾਂ ਪੁੱਤਾਂ ਦੀਆਂ ਮ੍ਰਿਤਕ ਦੇਹਾਂ ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਜੋ ਆਪਣੇ ਪੁੱਤਾਂ ਦਾ ਆਖਰੀ ਵਾਰ ਉਹ ਮੂੰਹ ਤੱਕ ਸਕਣ, ਉਹਨਾਂ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ। PTC News ਦੇ ਲਈ Hoshiarpur ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ।